ਬੀਤੇ ਦਿਨੀ ਗੁਰਦਾਸਪੁਰ ਦੇ ਹਨੂਮਾਨ ਚੌਂਕ ਤੋਂ ਇੱਕ ਵੀਹ ਸਾਲਾ ਨੌਜਵਾਨ ਲੜਕੀ ਅਚਾਨਕ ਗੁੰਮ ਹੋ ਗਈ ਸੀ, ਜਿਸ ਤੋਂ ਬਾਅਦ ਲਗਾਤਾਰ ਪਰਿਵਾਰਕ ਮੈਂਬਰ ਲੜਕੀ ਦੀ ਭਾਲ ਕਰ ਰਹੇ ਸੀ। ਪਰ ਹੁਣ ਇਸ ਮਾਮਲੇ ਦੇ ਵਿੱਚ ਉਸ ਵੇਲੇ ਵੱਡਾ ਮੋੜ ਆ ਗਿਆ ਤੇ ਨਵਾਂ ਖੁਲਾਸਾ ਹੋ ਗਿਆ, ਜਦੋਂ ਇਹ ਸੱਤ ਦਿਨਾਂ ਬਾਅਦ ਲੜਕੀ ਇੱਕ ਧਾਰਮਿਕ ਸਥਾਨ ਦੇ ਉੱਤੇ ਸੇਵਾ ਕਰਦੀ ਹੋਈ ਮਿਲੀ ਹੈ। ਦੱਸਦੀ ਹੈ ਕਿ ਪਤਾ ਲੱਗਿਆ ਕਿ ਆਖਰ ਕੁੜੀ ਅਚਾਨਕ ਗਾਇਬ ਕਿਵੇਂ ਹੋਈ ਸੀ। ਇਸ ਮਾਮਲੇ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਪੜ੍ਹਾਈ ਦੇ ਵਿੱਚ ਨੰਬਰ ਘੱਟ ਆਉਣ ਤੇ ਘਰਦਿਆਂ ਦੇ ਵੱਲੋਂ ਸਮਝਾਇਆ ਗਿਆ, ਥੋੜਾ ਘੂਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਲੜਕੀ ਆਪਣੇ ਆਪ ਘਰ ਤੋਂ ਚਲੀ ਗਈ ਸੀ ਤੇ ਫਿਰ ਘਰ ਵਾਪਸ ਆ ਕੇ ਉਹ ਫੁੱਟ-ਫੁੱਟ ਕੇ ਰੋਈ। ਤੇ ਇਸ ਦੀ ਜਾਣਕਾਰੀ ਲੜਕੀ ਦੇ ਪਿਤਾ ਨੇ ਦੱਸੀ ਹੈ ਕਿ ਲੜਕੀ ਨੂੰ ਨੰਬਰ ਘੱਟ ਆਏ ਸੀ ਤੇ ਇਸ ਨੂੰ ਲੈ ਕੇ ਲੜਕੀ ਨੂੰ ਝਿੜਕਿਆ ਗਿਆ ਸੀ, ਜਿਸ ਦੇ ਚੱਲਦੇ ਲੜਕੀ ਦੇ ਵੱਲੋਂ ਅਜਿਹਾ ਕਦਮ ਚੁੱਕਿਆ ਗਿਆ।
ਅਠਾਈ ਤਰੀਕ ਨੂੰ ਇੱਥੋਂ ਗਈ ਸੀ, ਉਹ ਡੇਰਾ ਬਿਆਸ ਵਿੱਚ ਸੀ ਔਰ ਅੱਜ ਪੁਲਿਸ ਦੇ ਸਹਿਯੋਗ ਨਾਲ ਉਹ ਵਾਪਸ ਮਿਲ ਗਈ ਹੈ ਸਾਨੂੰ ਤੇ ਅਸੀਂ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ।
ਅਠਾਈ ਤਰੀਕ ਤੋਂ ਡੇਰਾ ਬਿਆਸ ਤੇ ਹੀ ਰਹਿ ਰਹੀ ਸੀ ਉਹ?
ਹਾਂਜੀ।
ਉਸ ਤੋਂ ਪਹਿਲੇ ਕਿਤੇ ਗਈ?
ਉਸ ਤੋਂ ਪਹਿਲਾਂ ਇਹ ਦਰਬਾਰ ਸਾਹਿਬ ਸੀ, ਦਰਬਾਰ ਸਾਹਿਬ ਤੋਂ ਡੇਰਾ ਬਿਆਸ ਆ ਗਈ ਸੀ। ਫਿਰ ਉੱਥੇ ਚਾਰ ਦਿਨ ਇਹ ਸੇਵਾ ਕਰਦੀ ਰਹੀ। ਸੇਵਾ ਪਹਿਲਾਂ ਅਹ, ਡੇਰਾ ਉੱਤੇ ਗੋਲਡਨ ਟੈਂਪਲ ਇਹਨੇ ਸੇਵਾ ਕੀਤੀ ਆ ਤੇ ਜੋ ਇਹਨੇ ਦੱਸਿਆ, ਫਿਰ ਉਸ ਤੋਂ ਬਾਅਦ ਇਹਨੇ ਅਹ, ਅਹ, ਡੇਰਾ ਬਿਆਸ ਸੇਵਾ ਕੀਤੀ ਹੈ। ਔਰ ਅੱਜ ਸਵੇਰੇ ਸਾਨੂੰ ਫੋਨ ਆਇਆ ਸੀ ਸੱਤ ਅੱਠ ਵਜੇ, ਅਸੀਂ ਫਿਰ ਉਸੇ ਵੇਲੇ ਚਲੇ ਗਏ ਸੀ। ਹੁਣ ਪੁਲਿਸ ਦੇ ਸਹਿਯੋਗ ਨਾਲ ਸਾਨੂੰ ਮਿਲ ਗਈ ਹੈ। ਤੇ
ਕੀ ਦੱਸਿਆ ਨੇ, ਕੀ ਟੈਨਸ਼ਨ ਸੀ, ਕਿ ਇਹ ਕਿਉਂ ਇਦਾਂ ਦਾ?
ਟੈਨਸ਼ਨ ਉਹ ਆਲਰੇਡੀ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਉਹਦੇ ਪੇਪਰਾਂ ਦੇ ਵਿੱਚ ਮਾਰਕਸ ਦੇ ਨੰਬਰ ਘੱਟ ਸੀ, ਉਹਦੇ ਲਈ ਉਹਨੂੰ ਥੋੜਾ ਸਮਝਾਇਆ ਸੀ ਤੇ ਬੱਚਾ ਗੁੱਸਾ ਕਰ ਗਿਆ ਤੇ ਹੁਣ ਉਹਨੇ ਫੀਲ ਕੀਤਾ ਆਪੇ ਹੀ, ਤੇ ਉੱਥੇ ਆਪੇ ਹੀ ਇਹਨੇ ਫੋਨ ਨੰਬਰ ਦਿੱਤਾ ਡੇਰਾ ਬਿਆਸ 'ਚ ਜਾ ਕੇ। ਉਹਨਾਂ ਨੇ ਪੁੱਛਿਆ ਸੀ ਤੇ ਇਹਨਾਂ ਨੇ ਨੰਬਰ ਦੇ ਦਿੱਤਾ ਘਰ ਦਾ ਕਿ ਮੈਨੂੰ ਆ ਕੇ ਲੈ ਜਾਓ, ਤੇ ਫਿਰ ਅਸੀਂ ਆਪ ਜਾ ਕੇ ਲੈ ਕੇ ਆਏ।
ਉੱਥੇ ਐਸਐਚਓ ਥਾਣਾ ਸਿਟੀ ਦਵਿੰਦਰ ਪ੍ਰਕਾਸ਼ ਨੇ ਦੱਸਿਆ ਹੈ ਕਿ ਲੜਕੀ ਬਿਲਕੁਲ ਸਹੀ ਸਲਾਮਤ ਹੈ ਤੇ ਧਾਰਮਿਕ ਸਥਾਨ ਦੇ ਉੱਤੇ ਰਹਿ ਕੇ ਸੇਵਾ ਕਰ ਰਹੀ ਸੀ। ਉਸਦੇ ਬਿਆਨ ਲੈ ਕੇ ਉਸਦੇ ਘਰਦਿਆਂ ਦੇ ਹਵਾਲੇ ਕਰ ਦਿੱਤਾ।
ਅ, ਮਿਤੀ ਅਠਾਈ ਚਾਰ ਪੱਚੀ ਨੂੰ ਇੱਕ ਸਾਡੇ ਕੋਲ ਇੱਕ ਕੰਪਲੇਂਟ ਆਈ ਸੀ, ਜਿਹਦੇ ਵਿੱਚ ਅ, ਪੁਨੀਤ ਰਾਏ ਜੀ, ਜਿਨ੍ਹਾਂ ਨੇ ਇੱਕ ਕੰਪਲੇਂਟ ਸਾਡੇ ਕੋਲ ਦਿੱਤੀ ਸੀਗੀ ਕਿ ਉਹਨਾਂ ਦੀ ਇੱਕ ਬੇਟੀ ਜਿਹੜੀ ਹੈ ਉਹ ਘਰੋਂ ਜਿਹੜੀ ਆ ਉਹ ਬਿਨਾਂ ਦੱਸੇ ਚਲੀ ਗਈ ਹੈ। ਸੋ ਉਹਨਾਂ ਨੇ ਖਦਸ਼ਾ ਜ਼ਾਹਰ ਕੀਤਾ ਸੀਗਾ ਉਹਦੀ ਸੇਫਟੀ ਨੂੰ ਲੈ ਕੇ ਵੀ। ਸੋ ਉਹਦੇ ਤੇ ਇਮੀਡੀਏਟਲੀ ਐਕਸ਼ਨ ਕਰਦੇ ਹੋਇਆ ਅਸੀਂ ਮੁਕੱਦਮਾ ਦਰਜ ਕੀਤਾ ਔਰ ਐਜ਼ ਪਰ ਸੀਨੀਅਰਸ ਆਫੀਸਰਸ ਦੀ ਜਿਹੜੀ ਆ ਹਦਾਇਤਾਂ ਮੁਤਾਬਕ ਉਹ ਲੜਕੀ ਨੂੰ ਟਰੇਸ ਕਰਨ ਲਈ ਫੈਮਿਲੀ ਨੂੰ ਨਾਲ ਕਾਨਫਰੰਸ ਦੇ ਵਿੱਚ ਲੈ ਕੇ ਲਗਾਤਾਰ ਉਹਦੀ ਭਾਲ ਜਾਰੀ ਸੀ, ਜੋ ਅੱਜ ਉਸ ਲੜਕੀ ਨੂੰ ਅਸੀਂ ਡੇਰਾ ਬਿਆਸ ਤੋਂ ਅ, ਬਰਾਮਦ ਕਰਕੇ ਤੇ ਮਾਪਿਆਂ ਦੇ ਹੈਂਡਓਵਰ ਕਰ ਦਿੱਤਾ ਗਿਆ।
ਦੱਸਿਆ ਗਿਆ ਜੀ ਕਿੱਥੇ ਕਿੱਥੇ ਲੜਕੇ ਨੂੰ ਪੁੱਛਿਆ ਗਿਆ ਕਿੱਥੇ ਕਿੱਥੇ ਗਈ ਸੀ?
ਅ, ਹਾਂਜੀ, ਲੜਕੀ ਦੀ ਸਟੇਟਮੈਂਟ ਲਿਖੀ ਹੈ ਜੀ। ਉਹ ਥੋੜਾ ਘਰੇ ਕੋਈ ਮਨਮੁਟਾਵ ਤੋਂ ਚੱਲਦੇ ਆ ਉਹ ਆਪਣੀ ਮਰਜ਼ੀ ਨਾਲ ਉੱਥੋਂ ਦਰਬਾਰ ਸਾਹਿਬ ਚਲੇ ਗਏ ਸੀ amritsar, ਔਰ amritsar ਤੋਂ ਬਾਅਦ ਫਿਰ ਡੇਰਾ ਬਿਆਸ ਚਲੇ ਗਏ ਸੀ।
ਉਹਨਾਂ ਕੇ ਮਾਪਿਆਂ ਨੂੰ?
ਔਰ ਅੱਜ ਲਿਆ ਕੇ ਉਸ ਤੋਂ ਉਹਨਾਂ ਦੀ ਸਟੇਟਮੈਂਟ ਲਿਖਾਉਣ ਤੋਂ ਬਾਅਦ ਉਹਨਾਂ ਨੂੰ ਉਹਨਾਂ ਦੇ ਮਾਪਿਆਂ ਦੇ ਹੈਂਡਓਵਰ ਕਰ ਦਿੱਤਾ ਗਿਆ ਐਸਆਈ ਇਸਲਾਮਾਬਾਦ।
ਜਦੋਂ ਕੁੜੀ ਘਰ ਵਾਪਿਸ ਆਈ, ਆਪਣੇ ਮਾਪਿਆਂ ਦੇ ਗਲੇ ਲੱਗ ਕੇ ਫੁੱਟ-ਫੁੱਟ ਰੋਈ, ਜਿਸ ਤੋਂ ਜ਼ਾਹਿਰ ਹੈ ਕਿ ਉਸ ਨੂੰ ਆਪਣੇ ਚੁੱਕੇ ਹੋਏ ਕਦਮ ਤੇ ਪਛਤਾਵਾ ਹੋ ਰਿਹਾ ਹੈ। Haqeeqat TV Punjabi ਲਈ ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ।